ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੇਂਦਰ ਸਰਕਾਰ ਉੱਤੇ ਸਵਾਲ ਖੜੇ ਕੀਤੇ ਨੇ। ਦੱਸਦੇ ਕਿ ਖਾਲਸਾ ਸਾਜਨਾ ਦਿਵਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਸਾਖੀ ਦੀ ਵਧਾਈ ਦੇਣ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ 2019 ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੇਂਦਰ ਸਰਕਾਰ ਨੇ ਸ਼ਰਤ ਮੰਨੀ ਸੀ, ਪਰ ਆਪਣੇ ਵਾਅਦੇ ਤੋਂ ਮੁੱਕਰ ਗਏ ਅਤੇ ਪੰਜਾਬ, ਹਰਿਆਣਾ ਅਤੇ ਦਿੱਲੀ ਦੀਆਂ ਸਰਕਾਰਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਜੋ ਦਿੱਤੀ ਜਾ ਰਹੀ ਹੈ, ਉਹ ਬਹੁਤ ਹੀ ਮਾੜੀ ਗੱਲ ਹੈ। ਸਰਕਾਰਾਂ ਨੂੰ ਧਾਰਮਿਕ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ। ਉਹਨਾਂ ਕਿਹਾ ਕਿ ਪਿਛਲੇ ਦਿਨੀ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੰਨੇ ਵੀ ਮੇਲੇ ਹੋਏ ਨੇ, ਪੰਜਾਬ ਸਰਕਾਰ ਦੇ ਵੱਲੋਂ ਇੱਕ ਟੋਕਰੀ ਬਜਰੀ ਤੱਕ ਦੀ ਜਿਹੜੀ ਕਿ ਸੜਕਾਂ ਤੇ ਨਹੀਂ ਪਾਈ ਗਈ ਤੇ ਸਾਰੀਆਂ ਸੜਕਾਂ ਜਿਹੜੀਆਂ ਕਿ ਟੁੱਟੀਆਂ ਹੋਈਆਂ ਨੇ।
ਸਤਿਗੁਰਾਂ ਨੇ ਇੱਕ ਵੱਡੇ ਇਕੱਠ ਵਿੱਚੋਂ ਪੰਜ ਪਿਆਰੇ, ਜਿਨ੍ਹਾਂ ਨੂੰ ਆਪਾਂ ਗੁਰੂ ਪਾਤਸ਼ਾਹ ਨੇ ਚੋਣ ਕੀਤੀ ਔਰ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਕੇ ਸਤਿਗੁਰਾਂ ਨੇ ਆਪ ਵੀ ਉਹਨਾਂ ਪਾਸੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਸੋ ਇਹ ਇੱਕ ਸਿਧਾਂਤ ਸੀ ਪਵਿੱਤਰ ਨਿਖੜਵਾਂ ਖਾਲਸੇ ਪੰਥ ਲਈ ਕਿ ਪੰਜ ਪ੍ਰਧਾਨੀ ਦੀ ਪਿਰਤ ਸ਼ੁਰੂ ਹੋਈ ਤੇ ਪੰਜ ਖੰਡੇ ਬਾਟੇ ਦੀ ਪੌਲ ਦੇਣ ਲਈ ਗੁਰੂ ਪਾਤਸ਼ਾਹ ਦੇ ਸਨਮੁਖ ਹੋ ਕੇ ਇੱਕ ਜਥੇਦਾਰ ਚੁਣ ਕੇ ਉਹ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਜਿਹੜੇ ਵੀ ਇਸ ਦਿਹਾੜੇ ਤੇ ਆਉਂਦੇ, ਉਹਨਾਂ ਸਾਰਿਆਂ ਨੂੰ ਉਹ ਪੌਲ ਦਿੱਤੀ ਜਾਂਦੀ। ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਕੌਮ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਅੰਮ੍ਰਿਤਧਾਰੀ ਹੋਈਏ, ਇਹੋ ਹੀ ਸਤਿਗੁਰਾਂ ਦਾ ਸਾਨੂੰ ਸੰਦੇਸ਼ ਹੈ। ਦੂਸਰੀ ਬੇਨਤੀ ਇਹ ਆ ਕਿ 325 ਸਾਲਾਂ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਆਦੇਸ਼ ਹੋਇਆ ਸੀ ਕਿ ਸਮੁੱਚੀ ਕੌਮ 325 ਸਾਲਾ ਖਾਲਸਾ ਸਾਜਨਾ ਦਿਵਸ ਨੂੰ ਆਪਣੇ ਘਰਾਂ ਦੇ ਉੱਤੇ, ਆਪਣੇ ਦਫ਼ਤਰਾਂ ਦੇ ਉੱਤੇ, ਆਪਣੇ ਕਾਰੋਬਾਰਾਂ ਦੇ ਉੱਤੇ ਤੇ ਭਾਵੇਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਪਹਿਲਾਂ ਵੀ ਖੰਡੇ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਆ, ਇਹ ਖਾਲਸਾਈ ਦਿੱਖ ਵਾਲੇ ਉਹ ਨਿਸ਼ਾਨ ਸਾਹਿਬ ਸੁਸ਼ੋਭਿਤ ਕੀਤੇ ਜਾਣ। ਉਹ 13 ਵਿਸਾਖੀ ਤੱਕ ਨਹੀਂਗਾ, ਉਹ ਸਾਰੇ ਖਾਲਸਾ ਪੰਥ ਨੂੰ ਆਦੇਸ਼ ਆ ਕਿ ਉਹ ਨਿਰੰਤਰ, ਕਿਉਂਕਿ ਹਰ ਇੱਕ ਦਾ ਇੱਕ ਅਸੂਲ ਹੁੰਦਾ ਤੇ ਸਿੱਖ ਪੰਥ ਦਾ ਇਹ ਅਸੂਲ ਆ, ਜਿੱਥੇ ਨਿਸ਼ਾਨ ਸਾਹਿਬ ਝੁਲਦਾ ਉਹਦਾ ਮਤਲਬ ਕਿ ਇਹ ਸਾਰਿਆਂ ਲਈ ਸਾਂਝਾ, ਇੱਥੇ ਕੋਈ ਵੀ ਆ ਸਕਦਾ, ਕਿਸੇ ਲਈ ਕੋਈ ਰੁਕਾਵਟ ਨਹੀਂ। ਸੋ ਮੈਂ ਸਾਰੀ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਸਿੱਖ ਭਾਈਚਾਰੇ ਨੂੰ, ਕਿ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਵਿਸਾਖੀ ਤੱਕ ਨਹੀਂ, ਇਹ ਜੇ ਸਦਾ ਵਾਸਤੇ ਝੁਲਾ ਲੈਣ ਤਾਂ ਵਧੀਆ ਉਹ ਵੀ, ਪਰ ਘੱਟੋ ਘੱਟ ਇੱਕ ਸਾਲ ਆਪਣੇ ਇਹ ਮਾਰਕ ਆਫ ਰਿਸਪੈਕਟ ਗੁਰੂ ਦਸਮ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕੇ ਜਿਹੜੇ ਉਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਝੁਲਾਏ ਆ ਕਿ ਲੰਮੇ ਅਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਲੜਦੀ ਆ ਰਹੀ ਹੈ। ਔਰ ਇਹ ਅਸੀਂ ਕੋਈ ਇਨਸਾਫ ਨਹੀਂ ਮੰਗਦੇ, ਕੇਵਲ ਤਾਂ ਕੇਵਲ ਜਿਹੜੀ 2019 ਦੇ ਵਿੱਚ ਸਾਹਿਬਾਂ ਦੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਕੀਤੀ ਗਈ ਸੀ, ਭਾਈ ਰਾਜੋਆਣੇ ਦੀ ਸਜ਼ਾ ਮਾਫ, ਸਜ਼ਾ ਮਾਫ ਇਨ ਦਾ ਸੈਂਸ ਵੀ ਉਹਨਾਂ ਦੀ ਡੈਥ ਸੈਂਟੈਂਸ ਜਿਹੜੀ ਉਹ ਮਾਫ ਕਰਕੇ ਲਾਈਫ 'ਚ, ਤੇ ਭਾਈ ਗੁਰਦੀਪ ਸਿੰਘ ਖਹਿੜਾ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ, ਉਹਨਾਂ ਦੀ ਜਿਹੜੀ ਆ ਉਹ ਮਾਫੀ ਦਿੱਤੀ ਜਾਊਗੀ। ਪਰ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਭਾਈ ਗੁਰਮੀਤ ਸਿੰਘ ਪਟਿਆਲੇ ਵਾਲਾ, ਜਿਹੜੇ ਵਿਚਾਰੇ ਦੇ ਘਰ ਇੱਕ ਬਿਰਧ ਮਾਤਾ ਆ, ਵਿਆਹ ਵੀ ਸਾਰਾ ਜੇਲ੍ਹ ਦੇ ਵਿੱਚੇ, ਵਿਆਹ ਵੀ ਨਾ ਹੋਇਆ, ਉਹਦੀ ਮੁੜ ਇਹ ਕੈਂਸਲ ਕਰਕੇ ਪਰੋਲ, ਉਹ ਮੁੜ ਜੇਲ੍ਹ ਵਿੱਚ ਧੱਕ ਦਿੱਤੇ ਆ। ਇਹ ਸਾਡੇ ਵੱਡੇ ਗਿਲੇ ਵੀ ਆ, ਔਰ ਜਿੱਥੇ ਸੈਂਟਰ ਸਰਕਾਰ ਤੇ ਗਿਲੇ ਆ, ਉਥੇ ਪੰਜਾਬ ਦੀ ਸਰਕਾਰ ਤੇ ਵੀ ਗਿਲੇ ਆ ਕਿ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਜਿਹੜੀ 103 ਸਾਲਾਂ 'ਚ ਕਦੇ ਕਿਸੇ ਨੇ ਗੁਸਤਾਖੀ ਨਹੀਂ ਕੀਤੀ, ਉਹਦੇ ਵਿੱਚ ਦਖਲਅੰਦਾਜ਼ੀ ਕੀਤੀ। ਸੋ ਇਦਾਂ ਹੀ ਆ ਪਿੱਛੇ ਹਰਿਆਣੇ ਦੇ ਵਿੱਚ ਜਿਹੜੀ ਆ ਲਗਾਤਾਰ 3-4 ਦਿਨ ਦਾ ਮੈਂ ਸੁਣ ਰਿਹਾ ਕਿ ਕਿਵੇਂ ਉੱਥੇ ਇੱਕ ਦੂਏ ਦੇ ਖਿਲਾਫ ਭਰ ਕੇ ਗੰਦ ਦੇ ਟੋਕਰੇ ਸਿੱਟੇ ਜਾ ਰਹੇ। ਸਰਕਾਰ ਨੇ ਉਹ ਖਾਤੇ ਸੀਲ ਕਰਤੇ ਆ, EMPLOYEES ਵਿਚਾਰਿਆਂ ਦੇ ਪੱਲੇ ਤਨਖਾਹਾਂ ਨਹੀਂ। ਤੇ ਜਦ ਅਸੀਂ ਪਹਿਲਾਂ ਵੀ ਕਿਹਾ ਸੀਗਾ ਭਈ ਤੁਸੀਂ ਅਕਾਲ ਤਖਤ ਦੀ ਤਾਬਿਆ ਆ ਕੇ ਕਮੇਟੀ ਬਣਾਓ ਜੇ ਬਣਾਉਣੀ ਵੀ, ਪਰ ਸ਼੍ਰੋਮਣੀ ਕਮੇਟੀ ਇਹਨੂੰ ਮਾਨਤਾ ਨਹੀਂ ਦਿੰਦੀ। ਪਰ ਅੱਜ ਜੋ ਅਸੀਂ ਕਹਿੰਦੇ ਸੀ ਉਹ ਸਾਰਾ ਸਾਹਮਣੇ ਸਪਸ਼ਟ ਹੋ ਕੇ ਆ ਗਿਆ। ਸੋ ਮੈਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਦੇ ਵੀ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰੋਗੇ, ਉਹਦਾ ਫਿਰ ਨੁਕਸਾਨ ਹੋਊਗਾ, ਕਿਉਂਕਿ ਸਿੱਖ ਪੰਥ ਕਦੇ ਵੀ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ, ਸਤਿਕਾਰ ਕਰਦਾ। ਐਵੇਂ ਦਿੱਲੀ ਦੀ ਕਮੇਟੀ 'ਚ ਕਿਵੇਂ ਹੋਇਆ, ਮੈਂ ਵੱਡੇ ਡੂੰਘਾਈ 'ਚ ਨਾ ਜਾਵਾਂ, ਇਦਾਂ ਹੀ ਹਜੂਰ ਸਾਹਿਬ ਦੇ ਵਿੱਚ ਕੀ ਹੋਇਆ, ਤੋ ਐਵੇਂ ਹੀ ਹੁਣ ਪੰਜਾਬ ਦੇ ਵਿੱਚ ਵੀ ਯਤਨ ਕੀਤਾ ਜਾ ਰਿਹਾ। ਆਉਂਦੀ ਚੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਉਹਦੇ ਲਈ ਗੋਂਦਾਂ ਗੁੰਦੀਆਂ ਜਾ ਰਹੀਆਂ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ